Sachi Suchi Gurbani Ate Gurmat Vichar.
ਤੁਸੀਂ ਦੇਖ ਰਹੇ ਜੇ Sachi Suchi Gurbani ਤੇ Gurmat Vichar। ਅੱਜ ਸਾਡੀ ਪ੍ਰੈਸ ਦੀ ਟੀਮ ਪਿੱਪਲੀ ਸਾਹਿਬ ਗੁਰਦੁਆਰਾ ਜੋ ਪੁਤਲੀ ਘਰ ਵਿਖੇ ਆ, ਜਿੱਥੇ ਚੌਂ ਪਾਤਸ਼ਾਹਾਂ ਦੇ ਚਰਨ ਸਰੂਪ ਪ੍ਰਾਪਤ ਨੇ, ਗੁਰਦੁਆਰਾ ਸ੍ਰੀ ਪਿੱਪਲੀ ਸਾਹਿਬ, ਉੱਥੇ ਅੱਜ ਦਲਪੰਥ ਬਾਬਾ ਬਿਧੀਚੰਦਸਾਹਿਬ ਦੇ 11ਵੇਸਾਨਸੀਨ ਸੱਚਖੰਡਵਾਸੀ ਸ੍ਰੀ ਮਾਨ ਸੰਤ ਬਾਬਾ ਦਯਾਸਿੰਘ ਜੀ ਸੁਰਸਿੰਘਵਾਲਿਆਂ ਦੀ ਮਿੱਠੀ ਯਾਦ ਨੂੰ ਸਮਰਪਿਤ ਨੌਵਾਂ ਵਿਰਸਾ ਸੰਭਾਲ ਗੱਤਕਾ ਮੁਕਾਬਲਾ ਮਿਤੀ 23।
Sachi Suchi Gurbani Ate Gurmat Vichar channel, daily public time, ਇੱਕ ਸਟਾਰ ਟੀਵੀ, ਇਹ ਤਿੰਨ ਚੈਨਲਾਂ ਦੇ ਉੱਤੇ ਵੀ ਹੋਰ ਚੱਲਣਾ। ਕੇਵਲ ਕੱਲਾ ਗੁਰੂ ਹੈ ਜੀ, ਗੁਰੂ ਕੇ ਵਜ਼ੀਰ ਤੋਂ ਉੱਪਰ ਕੇਵਲ ਕੱਲਾ ਗੁਰੂ। ਤੇ ਅਸੀਂ ਥੋੜਾ ਜਿਹਾ ਉਲਟ ਕੰਮ ਕਰ ਲਿਆ ਤੇ ਆਗਿਆ ਲੈਣਗੇ ਮੀਰੀ ਪੀਰੀ ਦੇ ਮਾਲਕ ਦੇ ਸਿਧਾਂਤਾਂ ਤੋਂ ਤੇ ਗੁਰੂ ਸਾਹਿਬ ਨੂੰ ਮੁੱਖ ਰੱਖ ਕੇ ਅਰਦਾਸਾਂ ਹੋਵੇਗਾ।
ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਗੁਰੂ।
ਹੁੰਦੇ ਨੇ। ਅੱਜ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਭਾਵੇ। ਬਹੁਤ ਬਹੁਤ ਆਓ ਜੀ।
ਹਾਂ। ਹੋ ਗਈਆਂ ਤਿਆਰੀਆਂ, ਚੋਟਾਂ ਕੌਂਸਿਆਂ, ਪੰਥ ਖਾਲਸੇ ਨੇ ਕਰ ਹੁਸ਼ਿਆਰੀਆਂ, ਵਿੱਚ ਤੀਰ ਤਲਵਾਰ ਗਿਆ, ਜੰਗ ਪਿੱਪਲੀ ਸਾਹਿਬ ਵਿੱਚ ਸ਼ੁਰੂ ਹੋ ਗਿਆ।
ਸਿੰਘ ਤੇ ਜੱਟ ਸਿੰਘ ਸੂਰਮੇ, ਕਹਿੰਦੇ ਵੈਰੀ ਦੇ ਬਣਾਓ ਕੁੱਟ ਚੂਰਮੇ, ਜਿਹੜੇ ਬੇਲੀ ਗਰੂਰਮੇ, ਲੇਖਾ ਜੋਖਾ ਹੁਣ ਹੋ ਜਾਵੇ ਹਿਸਾਬ ਸਾਰੇ ਦਾ, ਮੇਰਾ ਬਦਲਾ ਸਿੰਘਾਂ ਨੇ ਰਾਣੇ, ਸੁੱਕੇ ਸੈਂਕੜੇ ਸਰੀਰਾਂ ਵਿੱਚੋਂ ਕੱਢਦਾ, ਕੋਈ ਮਿਰਜ਼ਾ ਵਿੱਚ ਛਾਤੀਆਂ ਦੇ ਗੱਡਦਾ, ਬਣ ਚੱਲੂ ਦਰਿਆ ਲਹੂ ਵਿੱਚ ਗਾਰੇ ਦਾ, ਲਿਆ ਬਦਲਾ ਸਿੰਘਾਂ ਨੇ ਰਣ ਘੱਲੂ ਦਾ,
ਤੁਸੀਂ ਦੇਖ ਸਾਡੀ ਪ੍ਰੈਸ ਦੀ ਟੀਮ ਅੱਜ ਗੁਰਦੁਆਰਾ ਸ੍ਰੀ ਪਿਪਲੀ ਸਾਹਿਬ ਪਹੁੰਚੇ। ਸਾਡੀ ਪ੍ਰੈਸ ਦੀ ਟੀਮ ਗੁਰਦੁਆਰਾ ਸ੍ਰੀ ਪਿਪਲੀ ਸਾਹਿਬ ਪਹੁੰਚੀ ਆ ਪੁਤਲੀ ਘਰ, ਜਿੱਥੇ ਅੱਜ ਗੱਤਕਾ ਪਾਰਟੀ ਵੱਲੋਂ ਬਹੁਤ ਆਪਣੇ ਪ੍ਰਦਰਸ਼ਨ ਕੀਤੀ ਜਾ ਰਹੀ ਹੈ। ਉੱਥੇ ਇਨਾਮ ਵੀ ਦਿੱਤੇ ਜਾਣਗੇ, ਜਿਹੜਾ ਜੇਤੂ ਕਰਾਰ ਦਿੱਤਾ ਜਾਏਗਾ। ਔਰ ਪਿਪਲੀ ਸਾਹਿਬ ਦੇ ਜਿਹੜੇ ਇੱਥੋਂ ਦੇ ਗ੍ਰੰਥੀ ਸਾਹਿਬ ਆ, ਭਾਈ ਸਰਦਾਰ ਵਰਿਆਮ ਸਿੰਘ ਜੀ, ਆਓ ਅਸੀਂ ਗੱਲ ਕਰਦੇ ਇਹਨਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਨ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਪਿਪਲੀ ਸਾਹਿਬ, ਜੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਸਥਾਨ ਤੇ ਕਾਬਲ ਕੰਧਾਰ ਤੋਂ ਪਹੁੰਚੀਆਂ ਹੋਈਆਂ ਸੰਗਤਾਂ ਦੀ ਸੇਵਾ ਵਿੱਚ ਲੰਗਰ ਪ੍ਰਸ਼ਾਦਾ ਲੈ ਕੇ ਆਏ ਔਰ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹੋਏ। ਇਸੇ ਅਸਥਾਨ ਦੇ ਉੱਤੇ ਜਦੋਂ ਗੁਰੂ ਕਾ ਲੰਗਰ ਮਸਤਾਨਾ ਹੋਇਆ, ਭਾਈ ਗੁਰਦਾਸ ਜੀ ਨੂੰ ਦਿਸਿਆ, ਪਤਾ ਲੱਗਾ ਇਹ ਜਿਹੜਾ ਸਥਾਨ ਸਾਡੇ ਕੋਲ ਪਿੱਪਲ ਦਾ ਦਰਖਤ ਹੈ, ਇਸੇ ਸਥਾਨ ਦੇ ਉੱਤੇ ਭਾਈ ਗੁਰਦਾਸ ਜੀ, ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਨੇ ਬੈਠ ਕੇ ਤੇ ਆਉਣ ਵਾਲੀ ਸੰਗਤ ਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਾਰੇ ਦੱਸਿਆ ਕਿ ਇਸ ਵੇਲੇ ਉਹ ਗੱਦੀ 'ਤੇ ਬਿਰਾਜਮਾਨ ਨੇ। ਇਹ ਉਹ ਅਸਥਾਨ ਹੈ ਜਿੱਥੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜੰਗ ਜਿੱਤ ਕੇ ਤੇ ਜਲ ਇੱਥੇ ਖੂਹ ਤੋਂ ਛਕਿਆ। ਤਿੰਨ ਗੁਰੂ ਸਾਹਿਬਾਨਾਂ ਦੇ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਹੈ ਗੁਰਦੁਆਰਾ ਸ੍ਰੀ ਪਿਪਲੀ ਸਾਹਿਬ। ਇੱਥੇ ਹਰ ਸਾਲ ਇਸ ਵਾਰ ਨੌਵਾਂ ਗੱਤਕਾ ਮੁਕਾਬਲਾ, ਵਿਰਸਾ ਸੰਭਾਲ ਗੱਤਕਾ ਮੁਕਾਬਲਾ ਕਰਾਇਆ ਜਾ ਰਿਹਾ ਹੈ। ਮਹਾਂਪੁਰਖ ਧੰਨ ਧੰਨ ਬਾਬਾ ਬਿਧੀ ਚੰਦ ਜੀ, ਜਿਨ੍ਹਾਂ ਦੇ 11ਵੇਂ ਜਾਨਸ਼ੀਨ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲੇ, ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਗੱਤਕਾ ਮੁਕਾਬਲਾ ਕਰਾਇਆ ਜਾ ਰਿਹਾ ਹੈ। ਬੜੇ ਚਾਅ ਤੇ ਉਤਸ਼ਾਹ ਦੇ ਨਾਲ ਇਹ ਗੱਤਕਾ ਮੁਕਾਬਲਾ ਕਰਾਇਆ ਜਾਂਦਾ ਹੈ, ਹਰ ਸਾਲ ਕਰਾਇਆ ਜਾਂਦਾ ਹੈ। ਨੌਜਵਾਨ ਇਸ ਵਿੱਚ ਭਾਗ ਲੈਂਦੇ ਨੇ। ਭਾਗ ਲੈਣ ਵਾਲਿਆਂ ਨੂੰ ਵੱਡੇ ਇਨਾਮਾਂ ਦੇ ਨਾਲ ਸਤਿਕਾਰਿਆ ਜਾਂਦਾ ਹੈ। ਆਉਣ ਵਾਲੇ ਗੁਰਸਿੱਖਾਂ ਨੂੰ ਵੀ ਇੱਥੇ ਸਤਿਕਾਰ ਦਿੱਤਾ ਜਾਂਦਾ ਹੈ। ਸੋ ਇਹ ਜਿਹੜਾ ਗੱਤਕਾ ਮੁਕਾਬਲਾ ਕਰਾਇਆ ਜਾ ਰਿਹਾ ਹੈ, ਉਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸੇਧ ਦਿੰਦਾ ਰਹੇਗਾ। ਨੌਜਵਾਨ ਇੱਕ ਤੇ ਪੁਰਾਤਨ ਰਵਾਇਤ ਮੁਤਾਬਕ ਜਿਹੜੀਆਂ ਸਾਡੀਆਂ ਜੰਗਾਂ ਯੁੱਧਾਂ ਦੇ ਵਿੱਚ ਸ਼ਸਤਰ ਵਰਤੇ ਜਾਣ ਵਾਲੇ ਔਰ ਗੱਤਕਾ ਮੁਕਾਬਲਾ ਜਿਹੜਾ ਕਰਾਇਆ ਜਾਂਦਾ ਹੈ, ਉਸ ਵਿੱਚ ਜਿੰਨੇ ਜੰਗ ਵਿੱਚ ਦਾਅ ਪੇਚ ਜਿਹੜੇ ਨੇ ਉਹਨਾਂ ਦੇ ਬਾਰੇ ਦੱਸਿਆ ਜਾਂਦਾ ਹੈ। ਫਿਰ ਨੌਜਵਾਨਾਂ ਨੂੰ ਸਰੀਰਕ ਤੌਰ ਦੇ ਉੱਤੇ ਫਿਟਨੈਸ ਰੱਖਣ ਵਾਸਤੇ ਉਹਨਾਂ ਦੀਆਂ ਵਰਜਿਸ਼ਾਂ ਕਰਾਈਆਂ ਜਾਂਦੀਆਂ ਨੇ। ਇਸ ਤਰ੍ਹਾਂ ਇਹ ਜਿਹੜਾ ਅੱਜ ਨਸ਼ਿਆਂ ਦਾ ਰੁਝੇਨ ਵੱਧ ਰਿਹਾ ਹੈ, ਨੌਜਵਾਨ ਨਸ਼ਿਆਂ ਵਾਲੇ ਪਾਸੇ ਨਾ।
ਆਪਾਂ ਖੜੇ ਆ ਜੀ ਗੁਰਦੁਆਰਾ ਪਿਪਲੀ ਸਾਹਿਬ, ਪਾਤਸ਼ਾਹੀ ਛੇਵੀਂ, ਪੁਤਲੀ ਘਰ ਅੰਮ੍ਰਿਤਸਰ, ਜਿੱਥੇ ਕਿ ਨੌਵਾਂ ਗੱਤਕਾ ਮੁਕਾਬਲਾ ਸੱਚਖੰਡ ਵਾਸੀ ਸੰਤ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲਿਆਂ ਦੀ ਮਿੱਠੀ ਪਿਆਰੀ ਯਾਦ ਨੂੰ ਸਮਰਪਿਤ ਇਹ ਕਰਾਇਆ ਜਾਂਦਾ, ਜਿੱਥੇ ਕਿ ਸਾਨੂੰ ਦਾਸਾਂ ਨੂੰ ਵੀ ਬੁਲਾਇਆ ਜਾਂਦਾ, ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਸਾਰੀ ਸਟੇਜ ਦੀ। ਸਾਡੇ ਵੀਰ ਨੇ ਗੁਰ ਕੈਪਟਨ ਸਿੰਘ ਜੀ, ਜੈ ਤੇਗੰ ਗੱਤਕਾ ਅਖਾੜਾ ਅੰਮ੍ਰਿਤਸਰ ਤੋਂ, ਜਿਹੜੇ ਕਿ ਇਹ ਸਾਰਾ ਗੱਤਕਾ ਕੱਪ ਸਾਲਾਨਾ ਜਥੇਦਾਰਾਂ ਦੇ ਸਹਿਯੋਗ ਨਾਲ, ਸ਼੍ਰੋਮਣੀ ਕਮੇਟੀ ਦੇ ਸਹਿਯੋਗ ਦੇ ਨਾਲ ਅਤੇ ਇੱਥੋਂ ਦੇ ਇੰਚਾਰਜ ਸਾਹਿਬ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾਉਂਦੇ ਨੇ। ਬਹੁਤ ਵੱਡੇ ਇਨਾਮ ਦਿੱਤੇ ਜਾਂਦੇ ਨੇ। ਤੇ ਜੋ ਇੱਥੇ ਦੇ ਮੁੱਖ ਪ੍ਰਬੰਧਕ ਸੇਵਾਦਾਰ ਵੀਰ ਜਾਂ ਸ਼੍ਰੋਮਣੀ ਕਮੇਟੀ ਨੁਮਾਇੰਦੇ ਆਉਂਦੇ ਨੇ, ਉਹ ਵੀ ਸਾਨੂੰ ਐਲਾਨ ਕਰਕੇ ਜਾਂਦੇ ਨੇ ਵੀ ਅਗਲੇ ਸਾਲ ਨੂੰ ਇਸ ਤੋਂ ਵੀ ਵੱਧ ਇਨਾਮ ਦਿੱਤੇ ਜਾਣਗੇ। ਤੇ ਇਹ ਜਿਹੜਾ ਕੱਪ ਆ ਜੀ, ਇਹਦੇ ਕਰਾਉਣ ਦਾ ਇੱਕੋ ਹੀ ਮਤਲਬ ਆ ਵੀ ਜਿਹੜੀ ਸਾਡੀ ਪੀੜ੍ਹੀ ਨਸ਼ਿਆਂ ਨਾਲ ਤੁਰੀ ਹੋਈ ਆ, ਨਸ਼ਿਆਂ ਤੋਂ ਮੁੜ ਕੇ ਆਪਣੇ ਮੂਲ ਨਾਲ, ਆਪਣੇ ਗੁਰਸਿੱਖੀ ਦੇ ਗੁਰੂ ਜੀ ਦੇ ਸਿਧਾਂਤਾਂ ਦੇ ਨਾਲ ਜੁੜੇ ਤੇ ਨਸ਼ਿਆਂ ਤੋਂ ਰਹਿਤ ਹੋਵੇ। ਇੱਕੋ ਹੀ ਇੱਕ ਗੇਮ ਆ ਗੁਰੂ ਸਾਹਿਬ ਨੇ ਜਿਹੜੀ ਸਾਨੂੰ ਦਿੱਤੀ ਆ, ਸ਼ਾਸਤਰ ਵਿੱਦਿਆ, ਜਿਹੜੀ ਕਿ ਅਸੀਂ ਕਿਰਪਾਨਾਂ, ਖੰਡੇ, ਢਾਲਾਂ, ਬਰਛਿਆਂ ਨਾਲ ਖੇਡਦੇ ਆ। ਬਾਕੀ ਜਿੰਨੀਆਂ ਗੇਮਾਂ ਕੋਈ ਨਸ਼ਾ ਖਾ ਕੇ ਖੇਡ ਸਕਦਾ, ਆਪਾਂ ਮੰਨ ਲੈਂਦੇ ਆ, ਪਰ ਜਿਹੜੀ ਗੱਤਕਾ ਗੇਮ ਆ, ਇਹਦੇ ਵਿੱਚ ਨਸ਼ਾ ਨਹੀਂ ਚੱਲਦਾ। ਜੇ ਸਕਦੀ ਸਾਡੇ ਜਿਹੜੇ ਸਿੰਘ ਨੇ, ਨਿਹੰਗ ਸਿੰਘ, ਉਹ ਸ਼ਹੀਦੀ ਤੇਗਾਂ ਤੇ ਪਹਿਰੇ ਕਰ ਲੈਂਦੇ ਨੇ, ਪਰ ਉਹਦੇ ਵਿੱਚ ਵੀ ਜੰਗੀ ਅਭਿਆਸ ਬਹੁਤ ਘੱਟ ਹੁੰਦਾ। ਪਰ ਇਹ ਨਿਰੋਲ ਸੁੱਧ ਤੇ ਬੁੱਧ ਦੇ ਨਾਲ ਤੇ ਆਪਣੇ ਬਲ ਦੇ ਨਾਲ ਇਹ ਜਿਹੜੀ ਗੇਮ ਆ, ਗੱਤਕਾ ਗੇਮ ਖੇਡੀ ਜਾਂਦੀ ਆ। ਅਸੀਂ ਗੁਰਦੁਆਰਾ ਪਿਪਲੀ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਾਡਾ ਵੀਰ ਗੁਰ ਕੈਪਟਨ ਸਿੰਘ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਲਾਨਾ ਗੱਤਕਾ ਕੱਪ ਕਰਵਾਉਂਦੇ ਨੇ, ਜੋ ਇਹਨਾਂ ਦਾ ਸਹਿਯੋਗ ਦਿੰਦੇ ਨੇ। ਕੈਨੇਡਾ ਤੋਂ ਵੀਰ ਗਗਨਦੀਪ ਸਿੰਘ ਜਾਂ ਹੋਰ ਇਹਨਾਂ ਦੇ ਵੀਰ ਨੇ ਸਹਿਯੋਗੀ, ਇਹਨਾਂ ਦੇ ਅਖਾੜੇ ਦੇ ਸੀਨੀਅਰ ਪਲੇਅਰ ਮਾਇਆ ਭੇਜਦੇ ਨੇ। ਗੁਰੂ ਮਹਾਰਾਜ ਉਹਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਤੁਹਾਡੇ ਚੈਨਲ ਜਰੀਏ ਅਸੀਂ ਪੰਜਾਬ ਨਹੀਂ, ਪੂਰੇ ਭਾਰਤ ਵਾਸੀਆਂ ਨੂੰ, ਪੂਰੇ ਵਰਲਡ ਵਾਸੀਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇ ਅਸੀਂ ਆਪਣੇ ਪੰਜਾਬ ਨੂੰ, ਆਪਣੀ ਪੀੜ੍ਹੀ ਨੂੰ ਨਸ਼ਿਆਂ ਤੋਂ ਰਹਿਤ ਕਰਨਾ, ਮੁਕਤ ਕਰਨਾ, ਉਹਨਾਂ ਨੂੰ ਗੁਰਸਿੱਖੀ ਦੇ ਨਾਲ ਜੋੜੋ, ਸ਼ਾਸਤਰ ਵਿੱਦਿਆ ਸਿਖਾਓ, ਉਹਨਾਂ ਨੂੰ ਸਿੱਖ ਬਣਾਓ, ਤਾਂ ਕਿ ਜੋ ਸਿੱਖ ਨੇ ਉਹ ਸਰਬ ਧਰਮ ਦੀ ਰੱਖਿਆ ਕਰਦੇ ਨੇ। ਇਹ ਸਾਡਾ ਜਿਉਂਦਾ ਜਾਗਦਾ ਮਿਸਾਲ ਆ ਸਾਡੀ ਕਿ ਜਿਹੜੇ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਮੀਰੀ ਪੀਰੀ ਦੇ ਪੁੱਤਰ ਸਨ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਲਈ ਆਪਣੇ ਸੀਸ ਦਾ ਬਲੀਦਾਨ ਦਿੱਤਾ। ਇਹ ਸਾਡੇ ਇਤਿਹਾਸ ਦੀ ਮੂੰਹੋਂ ਬੋਲਦੀ ਤਸਵੀਰ ਆ ਕਿ ਅਸੀਂ ਆਪਣੇ ਲਈ ਵੀ ਆਪਣਾ ਸਿਰ ਕਟਵਾ ਸਕਦੇ ਹਾਂ। ਅਸੀਂ ਕੋਈ ਗੈਰ, ਕੋਈ ਮਜਲੂਮ ਦੁਖੀ ਹੋਵੇ ਜਾਂ ਕੋਈ ਉਹਦੇ ਤੇ ਜ਼ੁਲਮ ਕਰਦਾ ਹੋਵੇ, ਅਸੀਂ ਉਹਦੇ ਲਈ ਢਾਲ ਬਣ ਕੇ ਮੂਹਰੇ ਖੜ੍ਹ ਜਾਂਦੇ ਹਾਂ। ਇਸ ਲਈ ਬੇਨਤੀ ਆ ਸਾਰੇ ਸੰਗਤ ਨੂੰ ਕਿ ਜਿਹੜਾ ਇਹ ਕੱਪ ਹੁੰਦਾ ਵਾ, ਵੀਰ ਗੁਰ ਕੈਪਟਨ ਸਿੰਘ ਜੀ, ਇਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ। ਇਹ ਕੋਈ ਵੱਡੀ ਵਰਲਡ ਲੈਵਲ ਤੇ ਉਗਰਾਹੀ ਨਹੀਂ ਇਕੱਠੀ ਕਰਦੇ, ਇਹਨਾਂ ਦੀ ਸਹਿਯੋਗ ਦਵੋ। ਇਹ ਆਪਣਾ ਨੰਬਰ ਆਪ ਬੋਲਣਗੇ।
ਜਿਹੜਾ ਇਹਨਾਂ ਦਾ ਨੰਬਰ ਆ, ਇਹਨਾਂ ਨਾਲ ਸੰਪਰਕ ਕਰੋ। ਅਗਲਾ ਕਿਸੇ ਨੇ ਇਨਾਮ ਦੇਣਾ, ਐਤਕੀਂ ਇੱਥੇ ਸਿੰਘਣਾਂ ਦਾ ਮੁਕਾਬਲਾ ਹੁੰਦਾ, ਭੁਝੰਗੀਆਂ ਦਾ। ਕੇਵਲ ਲੜਕੀਆਂ ਦੀਆਂ ਇੱਕ ਜਾਂ ਦੋ ਟੀਮਾਂ ਆਉਂਦੀਆਂ, ਉਹ ਵੀ ਇੱਕ ਖੁਸ਼ੀਨਾਮੇ ਪ੍ਰਦਰਸ਼ਨ ਕਰਨ। ਪਰ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਜਿੱਦਾਂ ਆਪਾਂ ਸਿੰਘਾਂ ਨੂੰ ਇਨਾਮ ਦਿੰਦੇ ਆ, ਉਸ ਤਰ੍ਹਾਂ ਸਿੰਘਣੀਆਂ ਨੂੰ ਵੀ ਵੱਡੇ ਇਨਾਮ ਦਿੱਤੇ ਜਾਣ, ਤਾਂ ਕਿ ਉਹ ਮਾਤਾ ਸਾਹਿਬ ਕੌਰ ਦੀਆਂ ਵਾਰਸਾਂ ਨੇ, ਮਾਤਾ ਸਾਹਿਬ ਕੌਰ ਦੀਆਂ ਧੀਆਂ ਨੇ। ਜਿੱਦਾਂ ਸਾਡੇ ਭੁਝੰਗੀ ਗੁਰੂ ਕਲਗੀਧਰ ਪਾਤਸ਼ਾਹ ਮਾਤਾ ਸਾਹਿਬ ਕੌਰ ਦੇ ਭੁਝੰਗੀ ਨੇ, ਇਹ ਭੁਝੰਗਣਾਂ ਨੇ, ਤੇ ਬਰਾਬਰ ਦਾ ਦਰਜਾ ਦਿੱਤਾ ਜਾਵੇ, ਵੱਧ ਤੋਂ ਵੱਧ ਇਹਨਾਂ ਦੀ ਹੈਲਪ ਹੋਵੇ। ਤੇ ਜਿਨ੍ਹਾਂ ਨੇ ਵੀ ਇਹਨਾਂ ਦਾ ਸਹਿਯੋਗ ਦਿੰਦੇ ਆ ਜਿਹੜੇ, ਉਹਨਾਂ ਦਾ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆ, ਜਿੰਨੇ ਮੀਡੀਆ ਵਾਲੇ।
ਮਹਾਰਾਜ ਜੀ, ਤੁਸੀਂ ਕਿੱਥੋਂ ਆਏ ਜੀ ਆਪੇ?
ਅਸੀਂ ਅੱਖਾ, ਜ਼ਿਲ੍ਹਾ ਲੁਧਿਆਣਾ।
ਤੇ ਕਿੰਨੀ ਰਾਸ਼ੀ ਦੇ ਰਹੇ, ਕਿੰਨੀ ਕਿੰਨੀ ਰਾਸ਼ੀ ਦੇ ਰਹੇ ਜੇਤੂਆਂ ਨੂੰ?
ਮਹਾਰਾਜ, ਜਿਹੜਾ ਇਨਾਮ ਆ, ਪਹਿਲੇ ਨੂੰ 15,000, ਦੂਜੇ ਨੂੰ 13,000, ਤੀਜੇ ਨੂੰ 11,000। ਜਿਹੜਾ ਫਾਈਟ ਮੁਕਾਬਲਾ, ਪੰਜਾਬੀ ਦੱਸਦੀ ਵੀ ਕੁੱਟਮਾਰ ਮੁਕਾਬਲਾ, ਉਹਦੇ ਵਿੱਚ ਪਹਿਲੇ ਨੂੰ 8100 ਰੁਪਈਆ, ਦੂਜੇ ਨੂੰ 7100, ਤੀਜੇ ਨੂੰ 6100 ਰੁਪਈਆ। ਉਸ ਤੋਂ ਬਾਅਦ ਜਿੰਨੀਆਂ ਟੀਮਾਂ ਆਈਆਂ, ਸਾਰੀਆਂ ਨੂੰ ਆਉਣ ਜਾਣ ਦਾ ਕਿਰਾਇਆ ਇਹ ਦਿੱਤਾ ਜਾਣਾ। ਹਾਂਜੀ, ਨੰਬਰ ਬੋਲ ਦਿੰਦੇ ਆ ਗੁਰਕੀਰਤਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨਹੀਂ, ਮੈਨੂੰ ਪੂਰਾ ਪੂਰਾ ਨਾਮ ਆਪਣਾ ਪੂਰਾ ਦੱਸ ਦਿਓ ਪੂਰਾ ਨਾਮ।
8556870597। ਦਾਸ ਗੁਰ ਕੈਪਟਨ ਸਿੰਘ, ਗੱਤਕਾ ਕੋਚ, ਜੈ ਤੇਗਨ ਗੱਤਕਾ ਅਖਾੜਾ, ਗੁਰਦੁਆਰਾ ਪਿੱਪਲੀ ਸਾਹਿਬ, ਜੋ ਕਿ ਤੇ ਹਰ ਰੋਜ਼ ਫ੍ਰੀ ਸ਼ਾਮ ਕਲਾਸ ਲਾਈ ਜਾਂਦੀ ਹੈ 7 ਵਜੇ ਤੋਂ 9 ਵਜੇ ਤੱਕ। ਜੇਕਰ ਕਿਸੇ ਨੇ ਸੰਪਰਕ ਕਰਨਾ ਹੋਵੇ ਤੇ ਮੇਰਾ ਸੰਪਰਕ ਨੰਬਰ ਹੈ ਜੀ 8556870597।
ਇਹ ਕਿੱਥੇ ਰੱਖਿਆ ਜੀ ਆਪਣਾ ਮੁੱਖ ਅਖਾੜਾ, ਜਿੱਥੇ ਰੱਖਿਆ ਜੀ?
ਇੱਥੇ ਜੀ, ਜਿੱਥੇ ਮੁਕਾਬਲਾ ਹੋ ਰਿਹਾ ਸੀ ਸਟੇਜ ਲੱਗੀ ਇੱਥੇ ਸ਼ਾਮ
ਇਸੇ ਗੁਰੂ ਘਰ ਦੇ ਵਿੱਚ ਹੈ।
ਤੇ ਇਹ ਕਿੰਨਵਾਂ ਅਖਾੜੇ ਦਾ ਆਪਣਾ ਪ੍ਰੋਗਰਾਮ ਕਰਵਾਇਆ ਜੀ?
ਨੂੰ 7 ਤੋਂ। ਇਹ ਨੌਵਾਂ ਵਿਰਸਾ ਸੰਭਾਲ ਗੱਤਕਾ ਮੁਕਾਬਲਾ ਹੈ ਜੀ। 2016 ਚ ਦਾਸ ਇੱਥੇ ਗੱਤਕਾ ਅਖਾੜਾ ਚਾਲੂ ਕੀਤਾ ਸੀ ਤੇ
ਤੇ ਕਿੱਥੇ ਕਿੱਥੇ ਕਰਵਾ ਰਹੇ, ਇਹ ਤੋਂ ਇਲਾਵਾ ਹੋਰ ਕਿੱਥੇ ਕਰਾ ਰਹੇ?
ਦਾਸ ਇੱਥੇ ਸਿਖਾਉਂਦਾ, ਦਾਸ ਹੈਦਰਾਬਾਦ ਤੇਲੰਗਾਨਾ 'ਚ ਖੇਡਣ ਜਾਂਦਾ ਗੁਰਪੁਰਬ ਤੇ ਟੀਮ ਲੈ ਕੇ ਇੱਥੋਂ ਦੀ। ਠੀਕ ਹੈ ਜੀ, ਮਹਾਰਾਜ ਖੁਸ਼ੀਆਂ ਪ੍ਰਾਪਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।
Sachi Suchi Gurbani Ate Gurmat Vichar.